ਹੋਣ ਤੇ ਕਿਸਾਨਾਂ ਵੱਲੋਂ ਮਹਾਪੰਚਾਇਤ ਰੱਖੀ ਗਈ ਹੈ। ਜਗਜੀਤ ਸਿੰਘ dallewal ਵੀ ਇਸ ਮਹਾਪੰਚਾਇਤ ਨੂੰ ਸੰਬੋਧਨ ਕਰਨਗੇ। 14 ਤਰੀਕ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਜਾਂ ਨਾ ਹੋਣ ਬਾਰੇ ਜਾਣਕਾਰੀ ਦਿੱਤੀ ਜਾਵੇਗੀ dallewal ਦੇ ਵੱਲੋਂ। dallewal ਦੇ ਮਰਨ ਵਰਤ ਦਾ ਅੱਜ 79ਵਾਂ ਦਿਨ ਹੈ। ਕੱਲ ਸ਼ੰਭੂ ਬਾਰਡਰ ਤੇ ਕਿਸਾਨਾਂ ਦੀ ਮਹਾਪੰਚਾਇਤ ਹੋਣ ਜਾ ਰਹੀ ਹੈ। ਤਾਂ ਇੱਕ ਸਾਲ ਪੂਰਾ ਹੋਣ ਤੇ ਦਰਅਸਲ ਇਹ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਰੱਖੀ ਗਈ ਹੈ, ਕਿਉਂਕਿ ਪਿਛਲੇ ਸਾਲ 13 ਫਰਵਰੀ ਨੂੰ ਖਨੌਰੀ ਤੇ ਸ਼ੰਭੂ ਬਾਰਡਰ ਤੇ ਜਿਹੜਾ ਕਿ ਕਿਸਾਨਾਂ ਦੇ ਵੱਲੋਂ ਅੰਦੋਲਨ ਦੀ ਸ਼ੁਰੂਆਤ ਕੀਤੀ ਗਈ ਸੀ। ਤਾਂ ਇੱਕ ਸਾਲ ਪੂਰਾ ਹੋਣ ਤੇ ਪਹਿਲਾਂ ਅੱਜ ਖਨੌਰੀ ਬਾਰਡਰ ਤੇ ਮਹਾਪੰਚਾਇਤ ਹੋਣ ਜਾ ਰਹੀ ਹੈ। ਕੱਲ ਸ਼ੰਭੂ ਬਾਰਡਰ ਤੇ ਵੀ ਕਿਸਾਨਾਂ ਦੀ ਮਹਾਪੰਚਾਇਤ ਹੋਵੇਗੀ। ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਪਹੁੰਚਣ ਦੀ ਉਮੀਦ ਹੈ, ਕਿਉਂਕਿ ਕਿਸਾਨ ਆਗੂ ਜਗਜੀਤ ਸਿੰਘ dallewal ਦੇ ਵੱਲੋਂ ਉੱਥੇ ਖਨੌਰੀ ਮੋਰਚੇ ਦੇ ਆਗੂਆਂ ਦੇ ਵੱਲੋਂ ਵੱਧ ਤੋਂ ਵੱਧ ਕਿਸਾਨਾਂ ਨੂੰ ਇਸ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਦੀ ਅਪੀਲ ਕੀਤੀ ਗਈ ਹੈ। ਤੇ ਇਸ ਦੇ ਵਿਚਾਲੇ 14 ਤਰੀਕ ਦੀ ਮੀਟਿੰਗ ਦੇ ਵਿੱਚ ਸ਼ਾਮਲ ਜਾਂ ਨਾ ਸ਼ਾਮਲ ਹੋਣ ਬਾਰੇ dallewal ਦੇ ਵੱਲੋਂ ਸੰਬੋਧਨ ਕਰਦਿਆਂ ਹੋਇਆਂ ਸਥਿਤੀ ਸਪਸ਼ਟ ਕੀਤੀ ਜਾਵੇਗੀ। dallewal ਦੇ ਮਰਨ ਵਰਤ ਦਾ ਅੱਜ 79ਵਾਂ ਦਿਨ ਹੈ। ਹਾਲਾਂਕਿ ਮੈਡੀਕਲ ਟ੍ਰੀਟਮੈਂਟ ਉਹਨਾਂ ਦੇ ਵੱਲੋਂ ਲਿਆ ਜਾ ਰਿਹਾ ਹੈ, ਜੋ ਕਿ ਪਿਛਲੇ ਦਿਨੀ ਕੇਂਦਰ ਦੇ ਨਾਲ ਮੀਟਿੰਗ ਦਾ ਜੋ ਕਿ ਪ੍ਰਪੋਜ਼ਲ ਦਿੱਤਾ ਗਿਆ ਸੀਗਾ। 14 ਤਰੀਕ ਨੂੰ ਦੋਵੇਂ ਫੋਰਮਾਂ ਦੀ ਕੇਂਦਰ ਦੇ ਨਾਲ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਵੇਗੀ। ਤਾਂ ਉਸ ਦੇ ਬਾਅਦ ਹੀ ਕਿਸਾਨ ਆਗੂ dallewal ਮੈਡੀਕਲ ਟ੍ਰੀਟਮੈਂਟ ਲੈਣ ਦੇ ਲਈ ਰਾਜ਼ੀ ਹੋਏ ਸਨ। ਤਾਂ 14 ਤਰੀਕ ਨੂੰ ਜਦੋਂ ਕਿ ਚੰਡੀਗੜ੍ਹ ਦੇ ਵਿੱਚ ਕੇਂਦਰ ਦੇ ਨਾਲ ਮੀਟਿੰਗ ਹੋਣੀ ਹੈ, ਤਾਂ ਕਿਸਾਨ ਆਗੂ dallewal ਖੁਦ ਉਸ ਮੀਟਿੰਗ ਦਾ ਹਿੱਸਾ ਹੋਣਗੇ ਜਾਂ ਨਹੀਂ, ਇਸ ਨੂੰ ਲੈ ਕੇ ਅੱਜ ਕਿਸਾਨ ਆਗੂ dallewal ਦੇ ਵੱਲੋਂ ਸਥਿਤੀ ਸਪਸ਼ਟ ਕੀਤੀ ਜਾਵੇਗੀ। ਖੁਦ ਉਹ ਮਹਾਪੰਚਾਇਤ ਨੂੰ ਸੰਬੋਧਨ ਕਰਨਗੇ। ਤਾਂ ਖਨੌਰੀ ਬਾਰਡਰ ਤੇ ਅੱਜ ਕਿਸਾਨਾਂ ਦੀ ਮਹਾਪੰਚਾਇਤ ਹੋਣ ਜਾ ਰਹੀ ਹੈ। ਮੋਰਚੇ ਦਾ ਇੱਕ ਸਾਲ ਪੂਰਾ ਹੋਣ ਤੇ ਕਿਸਾਨਾਂ ਦੇ ਵੱਲੋਂ ਇਹ ਮਹਾਪੰਚਾਇਤ ਰੱਖੀ ਗਈ ਹੈ। ਵੱਡਾ ਇਕੱਠ ਹੋਣ ਦੀ ਉਮੀਦ ਹੈ ਤੇ ਕੱਲ ਸ਼ੰਭੂ ਬਾਰਡਰ ਤੇ ਵੀ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਕੀਤੀ ਜਾਵੇਗੀ। ਤਾਂ ਕਿਸਾਨਾਂ ਦੇ ਨਾਲ ਖਨੌਰੀ ਬਾਰਡਰ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਅੱਜ ਮਹਾਪੰਚਾਇਤ ਰੱਖੀ ਗਈ ਹੈ। ਸਿੱਧਾ ਰੁਖ ਕਰਾਂਗੇ ਖਨੌਰੀ ਬਾਰਡਰ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਜੁੜ ਚੁੱਕੇ ਨੇ। ਚਰਨਜੀਤ, ਇੱਕ ਸਾਲ ਜਿੱਥੇ ਕਿ ਪੂਰਾ ਹੋ ਚੁੱਕਾ ਹੈ ਇਸ ਅੰਦੋਲਨ ਨੂੰ, ਇਸ ਪੂਰੇ ਮੋਰਚੇ ਨੂੰ, ਤੇ ਅੱਜ ਮਹਾਪੰਚਾਇਤ ਹੋਣ ਜਾ ਰਹੀ ਹੈ। ਫਿਲਹਾਲ ਕਿਸ ਤਰੀਕੇ ਦੀਆਂ ਤਸਵੀਰਾਂ, ਕਿਸ ਤਰੀਕੇ ਦੇ ਦਾਅਵੇ ਇਕੱਠ ਨੂੰ ਲੈ ਕੇ ਕੀਤੇ ਜਾ ਰਹੇ ਨੇ ਤੇ ਉਸ ਲਿਹਾਜ਼ ਦੇ ਨਾਲ ਕਿਸ ਤਰੀਕੇ ਦੀ ਤਿਆਰੀ ਕੀਤੀ ਗਈ ਹੈ?
ਤਾਂ ਬਿਲਕੁਲ ਪਰਮਿੰਦਰ, ਅੱਜ ਪੂਰਾ ਇੱਕ ਸਾਲ ਹੋ ਚੱਲਿਆ। 12 ਫਰਵਰੀ ਨੂੰ ਅੱਜ ਦੇ ਦਿਨ ਸੰਗਰੂਰ ਤੋਂ ਜਿਹੜੇ ਹੈਗੇ ਨੇ ਕਿਸਾਨ ਸੰਗਰੂਰ ਦੇ ਮਹਿਲਾ ਚੌਂਕ ਪਿੰਡ ਤੋਂ ਰਵਾਨਾ ਹੋਏ ਸੀ ਤੇ ਕੱਲ 13 ਫਰਵਰੀ ਨੂੰ ਜਿਹੜਾ ਹੈਗਾ ਇੱਥੇ ਅੰਦੋਲਨ ਸ਼ੁਰੂ ਹੋਇਆ ਸੀ। ਤਾਂ ਅੱਜ 12 ਫਰਵਰੀ ਨੂੰ ਖਨੌਰੀ ਬਾਰਡਰ ਤੇ, ਕੱਲ ਨੂੰ ਸ਼ੰਭੂ ਬਾਰਡਰ ਤੇ ਜਿਹੜੀ ਹੈਗੀ ਆ ਮਹਾਪੰਚਾਇਤ ਹੋਣੀ ਹੈ, ਪਰ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ। ਤੁਹਾਨੂੰ ਇੱਕ ਤਸਵੀਰ ਦਿਖਾਵਾਂਗੇ ਕਿ ਤਾਮਿਲਨਾਡੂ ਦੇ ਜਿਹੜੇ ਕਿਸਾਨ ਹੈਗੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਪੂਰੇ ਭਾਰਤ ਤੋਂ ਜਿਵੇਂ ਕਿਸਾਨਾਂ ਦੀ ਜਿਹੜੀ ਆ ਉਮੀਦ ਕੀਤੀ ਜਾ ਰਹੀ ਸੀ, ਤਾਂ ਪੂਰੇ ਤਾਮਿਲਨਾਡੂ ਦੇ ਵਿੱਚੋਂ ਜਿਹੜੇ ਕਿਸਾਨ ਨੇ ਉਹ ਵੀ ਇੱਥੇ ਪਹੁੰਚੇ ਨੇ। ਹਰ ਇੱਕ ਕਿਸਾਨੀ ਝੰਡਾ ਤੁਹਾਨੂੰ ਅੱਜ ਖਨੌਰੀ ਬਾਰਡਰ ਦੀ ਜਿਹੜੀ ਆ ਦੇ ਵਿੱਚ ਦੇਖਣ ਨੂੰ ਮਿਲੂਗਾ, ਕਿਉਂਕਿ ਵੱਡਾ ਇਕੱਠ ਅੱਜ ਕਿਸਾਨਾਂ ਦਾ ਇੱਥੇ ਹੋਣਾ ਹੈ। ਲਗਾਤਾਰ ਇੱਕ ਸਾਲ ਹੋਣ ਵਾਲਾ। ਜਗਜੀਤ ਸਿੰਘ dallewal 79 ਦਿਨਾਂ ਤੋਂ ਜਿਹੜੇ ਹੈਗੇ ਨੇ ਇੱਥੇ ਪ੍ਰਦਰਸ਼ਨ ਕਰ ਰਹੇ ਨੇ, ਲਗਾਤਾਰ ਮਰਨ ਵਰਤ ਦੇ ਉੱਪਰ ਨੇ, ਜਿਹਨੂੰ ਲੈ ਕੇ ਅੱਜ ਕਿਸਾਨਾਂ ਦਾ ਸ਼ਕਤੀ ਪ੍ਰਦਰਸ਼ਨ ਜਿਹੜਾ ਹੈਗਾ ਕੇਂਦਰ ਸਰਕਾਰ ਦੇ ਖਿਲਾਫ ਉਹ ਕੀਤਾ ਜਾਣਾ। ਤਾਂ ਤਕਰੀਬਨ 11:30 ਵਜੇ ਜਿਹੜੀ ਸਾਹਮਣੇ ਟਰਾਲੀ ਦੇਖ ਰਹੇ ਹੋ, ਇੱਥੇ ਜਗਜੀਤ ਸਿੰਘ dallewal ਹੈਗੇ ਨੇ। 11:30 ਵਜੇ ਦੇ ਨਜ਼ਦੀਕ ਬਿਲਕੁਲ ਉਹਨਾਂ ਨੂੰ ਜਿਹੜਾ ਹੈਗਾ ਸਟੇਜ ਦੇ ਕੋਲ ਲੈ ਕੇ ਜਾਇਆ ਜਾਊਗਾ, ਜਿੱਥੇ ਜਿਹੜਾ ਤਕਰੀਬਨ 12 ਵਜੇ ਦੇ ਲਗਭਗ ਜਿਹੜਾ ਹੈਗਾ ਮਹਾਪੰਚਾਇਤ ਦਾ ਪ੍ਰੋਗਰਾਮ ਸ਼ੁਰੂ ਹੋਣਾ, ਕਿਉਂਕਿ ਪੂਰੇ ਪੰਜਾਬ ਦੇ ਵਿੱਚੋਂ, ਹਰਿਆਣਾ ਦੇ ਵਿੱਚੋਂ ਜਿਹੜੇ ਹੈਗੇ ਨੇ ਕਿਸਾਨ ਆਪਣੀਆਂ ਬੱਸਾਂ ਦੇ ਵਿੱਚ, ਆਪਣੀਆਂ ਟਰਾਲੀਆਂ ਦੇ ਵਿੱਚ ਅੱਜ ਇੱਥੇ ਪਹੁੰਚਣਗੇ ਤੇ ਵੱਡਾ ਇਕੱਠ ਜਿਹੜਾ ਹੋਊਗਾ ਕੀਤਾ ਜਾਊਗਾ। ਜਗਜੀਤ ਸਿੰਘ dallewal ਨੇ ਸਾਫ਼ ਤੌਰ ਤੇ ਕਿਹਾ ਕਿ ਭਾਵੇਂ ਮੇਰੀ ਸਿਹਤ ਜਿੱਦਾਂ ਦੀ ਮਰਜ਼ੀ ਹੋਵੇ, ਅੱਜ ਮੈਂ ਕਿਸਾਨਾਂ ਨੂੰ ਇੱਕ ਸੰਦੇਸ਼ ਦੇਵਾਂਗਾ। ਜਿੱਦਾਂ ਦੀ ਸਿਹਤ ਹੋਊਗੀ ਉਦਾਂ ਦਾ ਜਗਜੀਤ ਸਿੰਘ dallewal ਬੋਲਣਗੇ, ਪਰ ਉਹਨਾਂ ਦੇ ਵੱਲੋਂ ਇੱਕ ਸੰਦੇਸ਼ ਦਿੱਤਾ ਜਾਊਗਾ, ਕਿਉਂਕਿ 14 ਤਰੀਕ ਨੂੰ ਜਿਹੜੀ ਹੈਗੀ ਆ ਪਰਸੋਂ ਜਗਜੀਤ ਸਿੰਘ dallewal ਨੂੰ ਕਿਸਾਨਾਂ ਨੂੰ ਕੇਂਦਰ ਦੇ ਨਾਲ ਮੀਟਿੰਗ ਮਿਲੀ ਹੋਈ ਹੈ, ਜਿਸ ਦੇ ਵਿੱਚ ਜਗਜੀਤ ਸਿੰਘ dallewal ਕਹਿ ਰਹੇ ਨੇ ਕਿ ਮੈਂ ਕਿਸਾਨੀ ਮੰਗਾਂ ਦੇ ਲਈ, ਕਿਸਾਨਾਂ ਦੇ ਮੁੱਦਿਆਂ ਦੇ ਜਿਹੜੇ ਹੈਗੇ ਨੇ ਉੱਥੇ ਜਾ ਕੇ ਗੱਲਬਾਤ ਕਰੂੰਗਾ। ਸਿਹਤ ਲਗਾਤਾਰ ਕਮਜ਼ੋਰ ਆ ਜਗਜੀਤ ਸਿੰਘ dallewal ਦੀ, 79 ਦਿਨ ਹੋ ਚੁੱਕੇ ਨੇ, ਵਿੱਚ 5-6 ਦਿਨ ਉਹਨਾਂ ਨੂੰ ਜਿਹੜੀ ਮੈਡੀਕਲ ਏਡ ਆ ਉਹ ਵੀ ਨਹੀਂ ਮਿਲੀ ਸੀ, ਕਿਉਂਕਿ ਨਸਾਂ ਕਮਜ਼ੋਰ ਹੋ ਗਈਆਂ ਸੀ, ਪਰ ਆਪਣੇ ਮੁੱਦਿਆਂ ਨੂੰ ਲੈ ਕੇ, ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਡਟ ਰਹੇ ਨੇ। ਤੇ ਅੱਜ ਇੱਕ ਵੱਡਾ ਪ੍ਰੋਗਰਾਮ ਖਨੌਰੀ ਬਾਰਡਰ ਦੇ ਵਿੱਚ ਹੋਣ ਵਾਲਾ। ਤੁਹਾਨੂੰ ਦੱਸ ਦਈਏ ਕਿ ਇੱਥੋਂ ਤਕਰੀਬਨ 20 ਕਿਲੋਮੀਟਰ ਪਹਿਲਾਂ ਤੋਂ ਜਿਹੜੀ ਹੈਗੀ ਆ ਪੁਲਿਸ ਦੀ ਬੈਰੀਕੇਡਿੰਗ ਸ਼ੁਰੂ ਹੋ ਗਈ ਸੀ। ਅਲੱਗ-ਅਲੱਗ ਜਗ੍ਹਾ ਦੇ ਵਿੱਚ ਪੁਲਿਸ ਦੇ ਜਿਹੜੇ ਨਾਕੇ ਨੇ ਉਹ ਲੱਗ ਰਹੇ ਨੇ, ਕਿਉਂਕਿ ਕਿਸਾਨ ਦੂਰ ਦੂਰ ਤੋਂ ਆ ਰਹੇ ਨੇ। ਜਿਹੜੇ ਪੱਕੇ ਕਿਸਾਨ ਇੱਥੇ ਰਹਿ ਰਹੇ ਨੇ ਉਹ ਤਾਂ ਠੀਕ ਹੈ, ਪਰ ਜਿਹੜੇ ਸਪੈਸ਼ਲ ਇਸ ਪ੍ਰੋਗਰਾਮ ਦੇ ਲਈ ਆ ਰਹੇ ਨੇ, ਅਲੱਗ-ਅਲੱਗ ਤੋਂ ਜਗ੍ਹਾਵਾਂ ਤੋਂ ਪਹੁੰਚ ਰਹੇ ਨੇ, ਅਲੱਗ-ਅਲੱਗ ਝੰਡੇ ਲੈ ਕੇ ਅਲੱਗ-ਅਲੱਗ ਕਿਸਾਨ ਜਥੇਬੰਦੀਆਂ ਅੱਜ ਖਨੌਰੀ ਬਾਰਡਰ ਦਾ ਹਿੱਸਾ ਬਣ ਗਈਆਂ। ਤੇ ਇਸੇ ਤਰੀਕੇ ਦੇ ਨਾਲ ਕੱਲ ਸ਼ੰਭੂ ਬਾਰਡਰ ਦੇ ਉੱਪਰ ਜਿਹੜੀ ਆ ਮਹਾਪੰਚਾਇਤ ਹੋਊਗੀ। ਤਾਂ ਵੱਡਾ ਇਕੱਠ ਅੱਜ ਖਨੌਰੀ ਬਾਰਡਰ ਹੋਊਗਾ, ਜਿੱਥੇ ਕੇਂਦਰ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਡਟਣਗੇ ਤੇ ਇੱਕ ਸ਼ਕਤੀ ਪ੍ਰਦਰਸ਼ਨ ਜਿਹੜਾ ਹੈਗਾ ਅੱਜ ਆਪਣਾ ਉਹ ਕੇਂਦਰ ਦੇ ਖਿਲਾਫ ਕਰਨਗੇ। ਜੀ ਪਰਮਿੰਦਰ।
ਚਰਨਜੀਤ, ਇਸ ਤੋਂ ਇਲਾਵਾ ਜੇਕਰ ਕਿਸਾਨਾਂ ਤੋਂ ਇਲਾਵਾ ਗੱਲ ਕਰੀਏ ਤਾਂ ਹੋਰ ਵੀ ਕੀ ਹਸਤੀਆਂ ਜਾਂ ਕੋਈ ਕਲਾਕਾਰ ਸ਼ਾਮਲ ਹੋਣ ਦਾ ਕੋਈ ਅਜਿਹਾ ਪ੍ਰੋਗਰਾਮ ਜਾਂ ਕਿਸਾਨ ਆਗੂਆਂ ਦੇ ਵੱਲੋਂ ਕੋਈ ਅਜਿਹੀ ਜਾਣਕਾਰੀ ਦਿੱਤੀ ਗਈ ਹੋਵੇ?
ਨਹੀਂ, ਅੱਜ ਜਿਹੜਾ ਫਿਲਹਾਲ ਕਿਸਾਨਾਂ ਦਾ ਹੀ ਜਿਹੜਾ ਹੈਗਾ ਪ੍ਰਦਰਸ਼ਨ ਹੈਗਾ। ਫਿਲਹਾਲ ਹੁਣ ਤੱਕ ਇਦਾਂ ਦੀ ਕੋਈ ਜਾਣਕਾਰੀ ਨਹੀਂ ਕਿ ਕੋਈ ਸੈਲੀਬ੍ਰਿਟੀ ਜਾਂ ਕੋਈ ਰਾਜਨੀਤਿਕ ਜਿਹੜਾ ਬੰਦਾ ਹੈਗਾ ਉਹ ਇਸ ਮਹਾਪੰਚਾਇਤ ਦਾ ਹਿੱਸਾ ਬਣੂਗਾ। ਫਿਲਹਾਲ ਕਿਸਾਨ ਸਾਰੇ ਜਿਹੜੇ ਹੈਗੇ ਨੇ, ਅਲੱਗ-ਅਲੱਗ ਕਿਸਾਨ ਜਥੇਬੰਦੀਆਂ ਜਿਹੜੀਆਂ ਵੀ SKM ਗੈਰ ਰਾਜਨੀਤਿਕ ਦੇ ਨਾਲ ਸੰਬੰਧ ਰੱਖਦੇ ਨੇ, ਉਹ ਇਸ ਮਹਾਪੰਚਾਇਤ ਦਾ ਹਿੱਸਾ ਬਣਨਗੀਆਂ ਤੇ ਵੱਡਾ ਇਕੱਠ ਅੱਜ ਕਿਸਾਨਾਂ ਦਾ ਇੱਥੇ ਹੋਊਗਾ। ਫਿਲਹਾਲ ਇਦਾਂ ਦੀ ਕੋਈ ਜਾਣਕਾਰੀ ਨਹੀਂ ਹੈਗੀ ਪਰਮਿੰਦਰ ਜੀ।
ਠੀਕ ਹੈ ਚਰਨਜੀਤ, ਫਿਲਹਾਲ ਦੀ ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਖਨੌਰੀ ਬਾਰਡਰ ਦੀਆਂ ਅਸੀਂ ਤਸਵੀਰਾਂ ਵਿਖਾਈਆਂ ਨੇ, ਜਿੱਥੇ ਕਿ ਅੱਜ ਕਿਸਾਨਾਂ ਦੀ ਮਹਾਪੰਚਾਇਤ ਹੋਣ ਜਾ ਰਹੀ ਹੈ। ਇਸ ਨੂੰ ਲੈ ਕੇ ਵੱਡਾ ਇਕੱਠ ਹੋਣ ਦੀ ਜੋ ਕਿ ਉਮੀਦ ਹੈ, ਜਿਸ ਨੂੰ ਲੈ ਕੇ ਤਿਆਰੀਆਂ ਵੀ ਪੂਰੀਆਂ ਕੀਤੀਆਂ ਗਈਆਂ ਨੇ। ਇਸੇ ਮਹਾਪੰਚਾਇਤ ਨੂੰ ਕਿਸਾਨ ਆਗੂ ਜਗਜੀਤ ਸਿੰਘ dallewal ਵੀ ਸੰਬੋਧਨ ਕਰਨਗੇ, ਜੋ 14 ਤਰੀਕ ਨੂੰ ਕੇਂਦਰ ਦੇ ਨਾਲ ਮੀਟਿੰਗ ਹੋਣੀ ਹੈ। ਉਸ ਬਾਰੇ ਵੀ ਖੁਦ dallewal ਦੇ ਵੱਲੋਂ ਜਾਣਕਾਰੀ ਦਿੱਤੀ ਜਾਵੇਗੀ ਕਿ ਉਸ ਮੀਟਿੰਗ ਦਾ ਹਿੱਸਾ ਹੋਣਗੇ, ਸ਼ਾਮਲ ਹੋਣਗੇ ਜਾਂ ਨਹੀਂ।
ਤਾਂ ਥੋੜੀ ਦੇਰ ਦੇ ਵਿੱਚ SKM ਅਤੇ ਸ਼ੰਭੂ ਮੋਰਚੇ ਦੀ ਮੀਟਿੰਗ ਹੋਣ ਜਾ ਰਹੀ ਹੈ। ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਵਿੱਚ ਮੀਟਿੰਗ ਰੱਖੀ ਗਈ ਹੈ। ਮੀਟਿੰਗ ਦੇ ਵਿੱਚ ਏਕਤਾ ਮਤੇ ਤੇ ਚਰਚਾ ਕੀਤੀ ਜਾਵੇਗੀ। ਖਨੌਰੀ ਮੋਰਚਾ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਵੇਗਾ। ਖਨੌਰੀ ਮੋਰਚੇ ਨੇ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਤੋਂ ਅਸਮਰੱਥਾ ਜਤਾਈ ਹੈ। ਖਨੌਰੀ ਮੋਰਚੇ ਨੇ ਆਪਣੇ ਰੁਝੇਵਿਆਂ ਦਾ ਹਵਾਲਾ ਦਿੱਤਾ ਹੈ, ਕਿਉਂਕਿ ਖਨੌਰੀ ਬਾਰਡਰ ਤੇ ਅੱਜ ਜੋ ਮਹਾਪੰਚਾਇਤ ਹੋਣ ਜਾ ਰਹੀ ਹੈ ਤੇ ਉਸੇ ਗੱਲ ਦਾ ਵੀ ਜਿਹੜਾ ਕਿ ਜ਼ਿਕਰ ਕੀਤਾ ਜਾ ਰਿਹਾ ਹੈ। ਤੇ ਇਸ ਦੇ ਵਿਚਾਲੇ ਹਾਲਾਂਕਿ ਸ਼ੰਭੂ ਮੋਰਚੇ ਦੇ ਆਗੂ ਜ਼ਰੂਰ ਇਸ ਮੀਟਿੰਗ ਦਾ ਹਿੱਸਾ ਹੋਣਗੇ। ਥੋੜੀ ਦੇਰ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇਸ ਮੀਟਿੰਗ ਦੀ ਸ਼ੁਰੂਆਤ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜੋ ਕਿ sanyukt kisan morcha ਦੇ ਵੱਲੋਂ ਮੋਗਾ ਦੇ ਵਿੱਚ ਮਹਾਪੰਚਾਇਤ ਕੀਤੀ ਗਈ ਸੀ, ਉਸੇ ਦੌਰਾਨ ਹੀ ਏਕਤਾ ਦਾ ਮਤਾ ਲਿਆਂਦਾ ਗਿਆ। ਉਹ ਮਤਾ ਲੈ ਕੇ ਖੁਦ SKM ਦੇ ਆਗੂ ਜੋ ਕਿ ਖਨੌਰੀ ਬਾਰਡਰ ਤੇ ਪਹੁੰਚੇ ਸਨ। ਖਨੌਰੀ ਮੋਰਚੇ ਦੇ ਆਗੂਆਂ ਨੂੰ ਮਤਾ ਸੌਂਪਿਆ ਗਿਆ ਸੀ। ਜਗਜੀਤ ਸਿੰਘ dallewal ਦੇ ਨਾਲ ਮੁਲਾਕਾਤ ਕੀਤੀ ਗਈ ਸੀ। ਉਸ ਤੋਂ ਬਾਅਦ 'ਚ ਲਗਾਤਾਰ ਬੈਠਕਾਂ ਦਾ ਦੌਰ ਚੱਲਿਆ। ਪਟਿਆਲਾ ਦੇ ਪਾਤੜਾਂ ਦੇ ਵਿੱਚ ਵੀ ਬੈਠਕਾਂ ਹੋਈਆਂ ਇਸੇ ਏਕਤਾ ਦੇ ਮਤੇ ਨੂੰ ਲੈ ਕੇ, ਪਰ ਪੂਰਨ ਤੌਰ ਤੇ ਇਸ ਤਰੀਕੇ ਦੀ ਕੋਈ ਵੀ ਸਾਂਝੀ ਰਣਨੀਤੀ ਦਾ ਅਜੇ ਤੱਕ ਐਲਾਨ ਨਹੀਂ ਕੀਤਾ ਗਿਆ। ਪੂਰਨ ਤੌਰ ਤੇ ਏਕਤਾ ਅਜੇ ਤੱਕ ਨਹੀਂ ਹੋ ਸਕੀ। ਹਾਲਾਂਕਿ ਉਸ ਨੂੰ ਲੈ ਕੇ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ, ਬੈਠਕਾਂ ਦਾ ਦੌਰ ਲਗਾਤਾਰ ਜਾਰੀ ਹੈ ਤੇ ਇਸੇ ਹੀ ਮਕਸਦ ਦੇ ਨਾਲ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਥੋੜੀ ਦੇਰ ਦੇ ਵਿੱਚ ਮੀਟਿੰਗ ਦੀ ਸ਼ੁਰੂਆਤ ਹੋਵੇਗੀ। ਹਾਲਾਂਕਿ ਸ਼ੰਭੂ ਮੋਰਚੇ ਦੇ ਆਗੂ ਇਸ ਮੀਟਿੰਗ ਦਾ ਹਿੱਸਾ ਹੋਣਗੇ, ਪਰ ਖਨੌਰੀ ਮੋਰਚਾ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਵੇਗਾ। ਕੱਲ੍ਹ ਇਹ ਖਨੌਰੀ ਮੋਰਚੇ ਦੇ ਵੱਲੋਂ ਇਸ ਨੂੰ ਲੈ ਕੇ ਜਾਣਕਾਰੀ ਦੇ ਦਿੱਤੀ ਗਈ ਸੀ। ਇਸ ਦੇ ਵਿੱਚ ਸ਼ਾਮਲ ਹੋਣ ਤੋਂ ਅਸਮਰੱਥਾ ਜਤਾਈ ਸੀ, ਆਪਣੇ ਰੁਝੇਵਿਆਂ ਦਾ ਜੋ ਕਿ ਹਵਾਲਾ ਦਿੱਤਾ ਗਿਆ ਸੀ। ਅੱਜ ਦੀਆਂ ਇਸ ਮੀਟਿੰਗ ਤੇ ਵੀ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਕੀ ਏਕਤਾ ਦੇ ਮਤੇ ਨੂੰ ਲੈ ਕੇ ਗੱਲ ਅੱਗੇ ਤੁਰਦੀ ਹੋਈ, ਅੱਗੇ ਵਧਦੀ ਹੋਈ ਅੱਜ ਨਜ਼ਰ ਆਵੇਗੀ। ਕੀ ਅੱਜ ਕੋਈ ਸਾਂਝੀ ਰਣਨੀਤੀ ਦਾ ਐਲਾਨ ਕੀਤਾ ਜਾਵੇਗਾ? ਕੀ ਇੱਕ ਪਲੇਟਫਾਰਮ ਤੇ ਇੱਕ ਮੰਚ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਨਜ਼ਰ ਆਉਣਗੀਆਂ? ਇਹ ਤਮਾਮ ਸਾਰੇ ਸਵਾਲ ਨੇ। ਤਾਂ ਹੋ ਸਕਦਾ ਹੈ ਕਿ ਅੱਜ ਇਹਨਾਂ ਸਵਾਲਾਂ ਦਾ ਜਵਾਬ ਜਿਹੜਾ ਕਿ ਕਿਸਾਨ ਆਗੂਆਂ ਦੇ ਵੱਲੋਂ ਦਿੱਤਾ ਜਾਵੇ। ਤਾਂ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਏਕਤਾ ਹੋਵੇਗੀ। ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਇਸ ਮੀਟਿੰਗ ਦੇ ਲਈ ਪਹੁੰਚ ਚੁੱਕੇ ਨੇ। ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਵੀ ਇਸ ਮੀਟਿੰਗ ਵਾਸਤੇ ਪਹੁੰਚ ਚੁੱਕੇ ਨੇ। ਤਸਵੀਰਾਂ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ ਵੀ ਨਜ਼ਰ ਆ ਰਹੇ ਨੇ। ਥੋੜੀ ਦੇਰ ਦੇ ਵਿੱਚ ਇਸ ਮੀਟਿੰਗ ਦੀ ਸ਼ੁਰੂਆਤ ਹੋਣੀ ਹੈ। ਜੋ ਮਤਾ ਮੋਗਾ ਦੀ ਮਹਾਪੰਚਾਇਤ ਦੇ ਵਿੱਚ SKM ਤੋਂ ਲਿਆਂਦਾ ਗਿਆ ਸੀ, ਤਾਂ ਇਸ ਨੂੰ ਲੈ ਕੇ ਲਗਾਤਾਰ ਇਹ ਸਵਾਲ ਬਰਕਰਾਰ ਹੈ ਕਿ ਆਖਰਕਾਰ ਜਦੋਂ SKM ਦੀਆਂ ਮੰਗਾਂ ਵੀ ਉਹੀ ਨੇ, ਦੂਜੇ ਪਾਸੇ ਨਾਨ ਪੋਲੀਟੀਕਲ ਮੋਰਚੇ ਦੀ ਗੱਲ ਕਰੀਏ, ਸ਼ੰਭੂ ਖਨੌਰੀ ਦੋਵੇਂ ਫੋਰਮਾਂ ਦੀ ਗੱਲ ਕਰੀਏ ਤਾਂ ਉਹਨਾਂ ਦੀਆਂ ਵੀ ਕਿਸਾਨੀ ਮੰਗਾਂ ਉਹੀ ਨੇ। ਤਾਂ ਆਮ ਤੌਰ ਤੇ ਆਮ ਲੋਕਾਂ ਦੇ ਵੱਲੋਂ ਇਸੇ ਗੱਲ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਜਦੋਂ ਮੰਗਾਂ ਇੱਕੋ ਹੀ ਨੇ ਤਾਂ ਫਿਰ ਇੱਕ ਮੰਚ ਤੇ ਇਕੱਠਿਆਂ ਹੋ ਕੇ ਅਜਿਹਾ ਸੰਘਰਸ਼, ਅਜਿਹੀ ਲੜਾਈ ਕਿਉਂ ਨਹੀਂ ਲੜੀ ਜਾਂਦੀ? ਤਾਂ ਇਸੇ ਨੂੰ ਲੈ ਕੇ ਹੀ SKM ਦੇ ਵੱਲੋਂ ਮੋਗਾ ਦੀ ਮਹਾਪੰਚਾਇਤ ਦੇ ਵਿੱਚ ਮਤਾ ਲਿਆਂਦਾ ਜਾਂਦਾ ਹੈ। ਉਸ ਮਤੇ ਨੂੰ ਲੈ ਕੇ ਬੈਠਕਾਂ ਦਾ ਦੌਰ ਵੀ ਚੱਲਿਆ, ਪਰ ਪੂਰਨ ਤੌਰ ਤੇ ਅਜੇ ਤੱਕ ਕੋਈ ਵੀ ਸਹਿਮਤੀ ਨਹੀਂ ਹੋ ਸਕੀ ਕਿ ਕੀ ਸਾਂਝਾ ਪ੍ਰੋਗਰਾਮ ਹੋਣਾ ਚਾਹੀਦਾ, ਕੋਈ ਸਾਂਝੀ ਰਣਨੀਤੀ ਦਾ ਅਜੇ ਤੱਕ ਐਲਾਨ ਨਹੀਂ ਕੀਤਾ ਗਿਆ। ਤਾਂ ਅੱਜ ਦੀ ਇਸ ਮੀਟਿੰਗ ਤੇ ਵੀ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਕੀ ਅੱਜ ਦੀ ਇਸ ਮੀਟਿੰਗ ਦੇ ਵਿੱਚੋਂ ਕੋਈ ਚੰਗਾ ਸਿੱਟਾ, ਕੋਈ ਨਿਚੋੜ ਨਿਕਲਦਾ ਹੈ ਜਾਂ ਨਹੀਂ, ਇਹ ਖੈਰ ਵੇਖਣਾ ਹੋਵੇਗਾ। ਤਾਂ ਥੋੜੀ ਦੇਰ ਦੇ ਵਿੱਚ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਇਸ ਮੀਟਿੰਗ ਦੀ ਸ਼ੁਰੂਆਤ ਹੋਵੇਗੀ। ਵੱਖ-ਵੱਖ ਕਿਸਾਨ ਆਗੂ ਜੋ ਕਿ ਇਸ ਮੀਟਿੰਗ ਦੇ ਲਈ ਪਹੁੰਚ ਚੁੱਕੇ ਨੇ, ਸ਼ੰਭੂ ਮੋਰਚੇ ਦੇ ਆਗੂ ਇਸ ਮੀਟਿੰਗ ਦਾ ਹਿੱਸਾ ਹੋਣਗੇ। ਤਾਂ ਦੂਜੇ ਪਾਸੇ ਖਨੌਰੀ ਮੋਰਚੇ ਦੀ ਗੱਲ ਕਰੀਏ ਤਾਂ ਖਨੌਰੀ ਮੋਰਚੇ ਦੇ ਵੱਲੋਂ ਕੋਈ ਵੀ ਆਗੂ ਇਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਵੇਗਾ। ਕੱਲ੍ਹ ਹੀ ਖਨੌਰੀ ਮੋਰਚੇ ਦੇ ਵੱਲੋਂ ਇਸ ਨੂੰ ਲੈ ਕੇ ਸਥਿਤੀ ਸਪਸ਼ਟ ਕਰ ਦਿੱਤੀ ਗਈ ਸੀ, ਆਪਣੇ ਰੁਝੇਵਿਆਂ ਦਾ ਹਵਾਲਾ ਦਿੱਤਾ ਗਿਆ ਸੀ, ਕਿਉਂਕਿ ਖਨੌਰੀ ਬਾਰਡਰ ਤੇ ਵੀ ਅੱਜ ਮਹਾਪੰਚਾਇਤ ਰੱਖੀ ਗਈ, ਉਸ ਨੂੰ ਲੈ ਕੇ ਉੱਥੇ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਕੱਲ੍ਹ ਸ਼ੰਭੂ ਮੋਰਚੇ ਦੀ ਮਹਾਪੰਚਾਇਤ ਹੋਣ ਜਾ ਰਹੀ ਹੈ, ਮੋਰਚੇ ਦਾ 1 ਸਾਲ ਪੂਰਾ ਹੋਣ ਤੇ ਦੂਜੇ ਪਾਸੇ ਏਕਤਾ ਦੇ ਮਤੇ ਤੇ ਵਿਚਾਰਾਂ ਕੀਤੀਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਹੈ। ਤੁਹਾਨੂੰ ਚੰਡੀਗੜ੍ਹ ਕਿਸਾਨ ਭਵਨ ਦੀਆਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਥੋੜ੍ਹੀ ਦੇਰ ਦੇ ਵਿੱਚ ਇਸ ਮੀਟਿੰਗ ਦੀ ਸ਼ੁਰੂਆਤ ਹੋਵੇਗੀ ਤੇ ਏਕਤਾ ਦੇ ਮਤੇ ਨੂੰ ਲੈ ਕੇ ਚਰਚਾ ਕੀਤੀ ਜਾਵੇਗੀ। ਚੰਡੀਗੜ੍ਹ ਤੋਂ ਕਿਸਾਨ ਭਵਨ ਤੋਂ ਸਾਡੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਜੁੜ ਚੁੱਕੇ ਨੇ। ਨਪਿੰਦਰ, ਇਸ ਮੀਟਿੰਗ ਨੂੰ ਲੈ ਕੇ ਕੀ ਕੋਈ ਜਾਣਕਾਰੀ, ਕਦੋਂ ਤੱਕ ਇਸ ਮੀਟਿੰਗ ਦੀ ਸ਼ੁਰੂਆਤ ਹੋ ਸਕਦੀ ਹੈ? ਸ਼ੰਭੂ ਮੋਰਚੇ ਵੱਲੋਂ ਕਿਹੜੇ ਆਗੂ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਨੇ?
ਦੇਖੋ ਪਰਵਿੰਦਰ, 11:30 ਵਜੇ ਦਾ ਸਮਾਂ ਜਿਹੜਾ ਹੈਗਾ ਦਿੱਤਾ ਗਿਆ ਹੈ ਕਿ 11:30 ਵਜੇ ਮੀਟਿੰਗ ਸਟਾਰਟ ਹੋ ਜਾਏਗੀ। 10-20 ਮਿੰਟ ਉੱਤੇ ਥੱਲੇ ਹੋ ਸਕਦੇ ਕਿ ਜਦੋਂ ਸਾਰੇ ਕਿਸਾਨ ਆਗੂ ਪਹੁੰਚ ਜਾਣਗੇ। ਦੇਖੋ, ਮੁੱਖ ਤੌਰ ਤੇ ਨਜ਼ਰ ਇਹੀ ਬਣੀ ਹੋਈ ਹੈ ਕਿ ਦੋਨਾਂ ਤਰ੍ਹਾਂ ਦੀ ਇਹ ਮੀਟਿੰਗ ਹੋਣੀ ਹੈ, sanyukt kisan morcha ਔਰ ਦੂਜੇ ਪਾਸੇ ਸ਼ੰਭੂ ਮੋਰਚਾ। ਔਰ ਦੇਖੋ, ਸਾਫ਼ ਤੌਰ ਤੇ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਮੀਟਿੰਗਾਂ ਦਾ ਦੌਰ ਵੀ ਚੱਲਿਆ, ਉਹਦਾ ਇਹੀ ਕਾਰਨ ਕਿ ਕਿਵੇਂ ਇਕਜੁੱਟ ਹੋਇਆ ਜਾ ਸਕੇ, ਕਿਵੇਂ ਏਕਤਾ ਜਿਹੜੀ ਹੈ ਉਹ ਕੀਤੀ ਜਾ ਸਕੇ। ਦੇਖੋ, ਦੋਨੇ ਤਰ੍ਹਾਂ ਦੇ ਵੱਲੋਂ ਕੋਸ਼ਿਸ਼ ਤਾਂ ਲਗਾਤਾਰ ਕੀਤੀ ਜਾ ਰਹੀ ਹੈ, ਮੀਟਿੰਗਾਂ ਦਾ ਦੌਰ ਜਾਰੀ ਹੈ। ਅੱਜ ਸਰਵਣ ਸਿੰਘ ਪੰਧੇਰ ਹੋਣੀ, ਉਹਨਾਂ ਨੇ ਸਾਫ਼ ਕਰ ਦਿੱਤਾ ਸੀ ਕਿ ਉਹ ਇਸ ਮੀਟਿੰਗ ਦੇ ਵਿੱਚ ਪਹੁੰਚਣਗੇ ਔਰ ਇਸ ਕਰਕੇ ਸਰਵਣ ਸਿੰਘ ਪੰਧੇਰ ਇਸ ਮੀਟਿੰਗ ਦਾ ਹਿੱਸਾ ਸਪਸ਼ਟ ਹੋ ਚੁੱਕਿਆ ਹੈ ਕਿ ਹੈਗੇ ਨੇ। ਇਸ ਤੋਂ ਇਲਾਵਾ ਬਾਕੀ ਜਿਹੜੇ sanyukt kisan morcha ਦੇ ਕਿਸਾਨ ਆਗੂ ਨੇ। ਤਾਂ ਇਹ ਦੇਖੋ, ਬੜੀ ਮਹੱਤਵਪੂਰਨ ਮੀਟਿੰਗ ਅੱਜ ਦੀ ਜਿਹੜੀ ਹੈ ਉਹ ਮੰਨੀ ਜਾ ਰਹੀ ਹੈ ਕਿ ਦੋਨਾਂ ਧਿਰਾਂ ਦੇ ਵਿੱਚ ਆਪਸ ਦੇ ਵਿੱਚ ਅੱਜ ਜਦੋਂ ਚਰਚਾ ਹੋਏਗੀ, ਚਰਚਾ ਔਰ ਗੱਲਬਾਤ ਤੋਂ ਬਾਅਦ ਨਤੀਜਾ ਕੀ ਨਿਕਲ ਕੇ ਸਾਹਮਣੇ ਆਉਂਦਾ, ਬੇਹੱਦ ਅਹਿਮ ਹੈ, ਕਿਉਂਕਿ ਇੱਕ ਸ਼ਬਦ ਇਹ ਵੀ ਦਿੱਤਾ ਗਿਆ ਕਿ ਮੈਕਸੀਮਮ ਏਕਤਾ ਤੇ ਮਿਨੀਮਮ ਏਕਤਾ, ਯਾਨੀ ਜੇ ਵੱਧ ਤੋਂ ਵੱਧ ਪੂਰਨ ਏਕਤਾ ਨਹੀਂ ਹੋ ਰਹੀ ਤਾਂ ਉਨੀ ਦੇਰ ਤੱਕ ਘੱਟ ਤੋਂ ਘੱਟ ਏਕਤਾ ਕਿੰਨੀ ਹੋ ਸਕਦੀ ਹੈ। ਘੱਟ ਤੋਂ ਘੱਟ ਏਕਤਾ ਦਾ ਭਾਵ ਸਿੱਧੇ ਤੌਰ ਤੇ ਮੰਨਿਆ ਜਾ ਰਿਹਾ ਕਿ ਜਿਵੇਂ ਸਾਂਝੇ ਪ੍ਰੋਗਰਾਮ ਦੇ ਦੇਣਾ, ਇਕੱਠਿਆਂ ਜਿਹੜੇ ਪ੍ਰੋਗਰਾਮ ਹੈ ਉਹ ਦੇ ਦੇਣੇ, ਕਿ ਸਾਂਝੇ ਤੌਰ ਤੇ ਪ੍ਰੋਗਰਾਮ ਜਿਹੜੇ ਉਹ ਲਿਖੇ ਜਾਣ, ਸਾਂਝੇ ਪ੍ਰੋਗਰਾਮ ਜਿਹੜਾ ਹੈਗਾ ਜਿਸ ਤਰ੍ਹਾਂ ਕੋਈ ਪ੍ਰਦਰਸ਼ਨ ਕਰਨਾ
ਜੀ
ਏਕਤਾ ਦੇ ਤੌਰ ਤੇ ਦੇਖਿਆ ਜਾ ਰਿਹਾ। ਤਾਂ ਅੱਜ ਦੀ ਇਸ ਮੀਟਿੰਗ ਦਾ ਨਤੀਜਾ ਕੀ ਨਿਕਲੇਗਾ, ਮੀਟਿੰਗ ਤੋਂ ਬਾਅਦ ਕਿਸ ਤਰ੍ਹਾਂ ਦੇ ਸੰਕੇਤ ਦੇਣਗੇ ਦੋਨੇ ਤਰ੍ਹਾਂ ਦੇ ਆਗੂ, ਤਾਂ ਇਸ ਕਰਕੇ ਇਸ ਤੇ ਨਜ਼ਰ ਬਣੀ ਹੋਈ ਔਰ ਬੜੀ ਮਹੱਤਵਪੂਰਨ ਮੀਟਿੰਗ ਜਿਹੜੀ ਉਹ ਅੱਜ ਦੀ ਸਾਬਤ ਹੋ ਸਕਦੀ ਹੈ ਕਿ ਗੱਲ ਕਿਤੇ ਨੇੜੇ ਵੀ ਲੱਗ ਸਕਦੀ ਹੈ ਤੇ ਜਾਂ ਕਿਸੇ ਚੀਜ਼ ਨੂੰ ਲੈ ਕੇ ਅਗਰ ਕੋਈ ਪੇਚ ਫਸਦਾ ਵੀ ਆ ਤਾਂ ਫਿਰ ਇਸ ਤੋਂ ਬਾਅਦ ਜਿਹੜੀਆਂ ਹੋਰ ਮੀਟਿੰਗਾਂ ਵੀ ਜਿਹੜੀਆਂ ਨੇ ਉਹ ਤੈਅ ਕੀਤੀਆਂ ਜਾ ਸਕਦੀਆਂ ਨੇ। ਜੀ
ਨਪਿੰਦਰ, ਹਾਲਾਂਕਿ ਬੈਠਕਾਂ ਦਾ ਦੌਰ ਪਹਿਲਾਂ ਵੀ ਚੱਲਿਆ ਪਰ ਕੋਈ ਸਿੱਟਾ ਨਹੀਂ ਨਿਕਲ ਸਕਿਆ, ਤੇ ਅੱਜ ਦੀ ਇਸ ਮੀਟਿੰਗ ਦੀ ਜੇਕਰ ਗੱਲ ਕਰੀਏ ਤਾਂ ਕਿਸਾਨ ਆਗੂ ਜਿਹੜੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਚੁੱਕੇ ਨੇ, ਵੱਖ-ਵੱਖ ਕਿਸਾਨ ਆਗੂ ਕਿੰਨੇ ਕੁ ਆਸਵੰਦ ਨਜ਼ਰ ਆ ਰਹੇ ਨੇ ਇਸ ਏਕੇ ਨੂੰ ਲੈ ਕੇ, ਏਕਤਾ ਨੂੰ ਲੈ ਕੇ?
ਦੇਖੋ ਪਰਮਿੰਦਰ, ਜਦੋਂ ਇਸ ਤਰ੍ਹਾਂ ਦੀ ਮੀਟਿੰਗ ਕੀਤੀ ਜਾਂਦੀ ਹੈ ਤਾਂ ਉਹ ਆਸ ਦੇ ਆਧਾਰ ਤੇ ਤਾਂ ਦੇਖੋ ਕੀਤੀ ਜਾਂਦੀ, ਸਪਸ਼ਟ ਜਿਹੀ ਗੱਲ ਹੈ ਕਿ ਆਸਵੰਦ ਤਾਂ ਸਾਰੇ ਨਜ਼ਰ ਆ ਰਹੇ ਨੇ ਕਿ ਮੀਟਿੰਗ ਦੇ ਰਾਹੀਂ ਜਿਹੜਾ ਹੈਗਾ ਜਾ ਸਕੇ, ਇਕੱਠੇ ਹੋ ਕੇ ਸੰਘਰਸ਼ ਲੜਿਆ ਜਾ ਸਕੇ। ਆਸਵੰਦ ਤਾਂ ਨਜ਼ਰ ਆਣੇ, ਕਿਉਂਕਿ ਜਦੋਂ ਸਰਵਣ ਸਿੰਘ ਪੰਧੇਰ ਹੋਰਾਂ ਨੇ ਚਿੱਠੀ ਲਿਖੀ ਸੀ sanyukt kisan morcha ਨੂੰ, ਤਾਂ ਉਹ ਚਿੱਠੀ ਸਾਫ਼ ਤੌਰ ਤੇ ਸੁਨੇਹਾ ਦਿੰਦੀ ਸੀ ਕਿ ਇਕੱਠੇ ਹੋ ਕੇ ਸੰਘਰਸ਼ ਹੈ ਜਿਹੜਾ ਉਹ ਲੜੀਏ, ਤੁਸੀਂ ਨਾਲ ਸਾਡੇ ਚੱਲੋ। ਪਰ ਦੂਜੇ ਪਾਸੇ ਜਦੋਂ ਰਿਸਪਾਂਸ ਆਇਆ sanyukt kisan morcha ਦਾ, ਤਾਂ ਉਹਨਾਂ ਨੇ ਗਿਲਾ ਜ਼ਾਹਰ ਕੀਤਾ ਸੀ ਕਿ ਸਾਨੂੰ dallewal ਸਾਹਿਬ ਦੇ ਵੱਲੋਂ ਕਿਤੇ ਨਾ ਕਿਤੇ ਰਿਸਪਾਂਸ ਨਹੀਂ ਮਿਲਿਆ। ਬੇਸ਼ੱਕ ਦੋਨਾਂ ਧਿਰਾਂ ਦੇ ਵਿੱਚ ਇਹ ਚੱਲਦੇ ਰਹੇ ਵਿਚਾਰ ਤਕਰਾਰ, ਪਰ ਉਸ ਤੋਂ ਬਾਅਦ ਕਾਫੀ ਹੱਦ ਤੱਕ ਕਵਾਂਗੇ ਕਿ ਇਕੱਠੇ ਹੋਣ ਦੀ ਗੱਲ ਹੋਈ। ਤਾਂ ਦੇਖੋ ਬੜੇ ਮਹੱਤਵਪੂਰਨ ਆਗੂ ਜਦੋਂ ਮੀਟਿੰਗ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਵਰਗੇ ਆਗੂ ਜਦੋਂ ਬੈਠੇ ਆ, ਹਰਿੰਦਰ ਸਿੰਘ ਲੱਖੋਵਾਲ ਜਿਹੜੇ ਨੇ, ਸਰਵਣ ਸਿੰਘ ਪੰਧੇਰ ਨੇ, ਹੋਰ ਜਿਹੜੇ ਆਗੂ ਨੇ, ਤਾਂ ਇਹ ਬੜੀ ਮਹੱਤਵਪੂਰਨ ਮੀਟਿੰਗ ਹੋ ਜਾਂਦੀ ਹੈ।
ਜੀ ਹਾਂ
ਰਮਿੰਦਰ ਸਿੰਘ ਪਟਿਆਲਾ ਦਾ ਅਸੀਂ ਜ਼ਿਕਰ ਕਰ ਲਈਏ ਤਾਂ ਇਹ ਉਹੀ ਆਗੂ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਦੇਖੋ ਜਦੋਂ ਮੋਗਾ ਦੇ ਵਿੱਚ ਇੱਕ ਮਹਾਪੰਚਾਇਤ ਬੁਲਾਈ ਤਾਂ ਮੋਗਾ ਦੀ ਮਹਾਪੰਚਾਇਤ ਦੇ ਵਿੱਚ ਸਾਫ਼ ਤੌਰ ਤੇ ਮਤੇ ਪਾਏ ਗਏ ਔਰ ਵੱਡੀ ਗੱਲ ਇਹ ਸੀ ਕਿ ਉਸ ਤੋਂ ਪਹਿਲਾਂ ਜਿਹੜੇ ਕਿਸਾਨ ਆਗੂ ਸੀ ਇੱਕ ਦੂਜੀ ਜਥੇਬੰਦੀ ਨੂੰ ਲੈ ਕੇ ਇੱਕ ਦੂਜੇ ਦੇ ਖਿਲਾਫ ਬਿਆਨ ਦਿੰਦੇ ਕਈ ਵਾਰ ਨਜ਼ਰ ਆਏ, ਪਰ ਉੱਥੇ ਇਹ ਸਾਫ਼ ਕਰ ਦਿੱਤਾ ਗਿਆ ਸੀ ਕਿ ਕੁਝ ਕਿਸਾਨ ਆਗੂ ਜਿਹੜੇ ਨੇ ਦੋਨੇ ਧੜੇ ਨੇ ਇਹ ਇੱਕ ਦੂਜੇ ਦੇ ਖਿਲਾਫ ਜਿਹੜਾ ਹੈਗਾ ਕੋਈ ਬਿਆਨ ਨਹੀਂ ਦੇਣਗੇ, ਤਾਂ ਕਿ ਐਸਾ ਨਾ ਹੋਵੇ ਉਹਨਾਂ ਧਿਰਾਂ ਜਿਹੜੀਆਂ ਨੇ ਉਹ ਨੇੜੇ ਆਉਣ ਦੀ ਬਜਾਏ ਕਿਧਰੇ ਫਾਸਲਾ ਵੱਧ ਨਾ ਜਾਵੇ।
ਹਾਂ
ਇਸ ਕਰਕੇ ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਕਰੋ ਕਿ ਇੱਕ ਦੂਜੇ ਨੂੰ ਲੈ ਕੇ ਤਿੱਖੇ ਤੰਜ ਕਰਨੇ ਜਾਂ ਇੱਕ ਦੂਜੇ ਦੇ ਖਿਲਾਫ ਜਿਹੜੇ ਆ ਉਹ ਬਿਆਨ ਦੇਣੇ ਨੇ ਉਹ ਬੰਦ ਕੀਤੇ ਜਾਣ। ਤਾਂ ਬੜੀ ਮਹੱਤਵਪੂਰਨ ਮੀਟਿੰਗ ਕਵਾਂਗੇ, ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਅੱਜ ਦੀ ਮੀਟਿੰਗ ਦੇ ਵਿੱਚ ਕੋਈ ਨਾ ਕੋਈ ਪੋਜ਼ਿਟਿਵ ਰਿਸਪਾਂਸ ਆ ਜਿਹੜਾ ਉਹ ਜ਼ਰੂਰ ਨਜ਼ਰ ਆ ਸਕਦਾ ਹੈ ਜੀ।
ਜੀ ਠੀਕ ਹੈ ਨਵਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ, ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਾਰਿਆਂ ਦੀਆਂ ਨਜ਼ਰਾਂ ਇਸ ਮੀਟਿੰਗ ਤੇ ਟਿਕੀਆਂ ਹੋਈਆਂ ਨੇ ਕਿ ਕੀ ਅੱਜ ਦੀ ਇਸ ਮੀਟਿੰਗ ਦੇ ਵਿੱਚ ਏਕਤਾ ਨੂੰ ਲੈ ਕੇ ਕੀ ਗੱਲ ਕੋਈ ਅੱਗੇ ਵਧਦੀ ਹੋਈ ਨਜ਼ਰ ਆਵੇਗੀ। ਤਾਂ ਦੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਇੱਕ ਪਾਸੇ ਖਨੌਰੀ ਬਾਰਡਰ ਦੀਆਂ ਤਸਵੀਰਾਂ ਜਿੱਥੇ ਕਿ ਅੱਜ ਕਿਸਾਨਾਂ ਦੀ ਮਹਾਪੰਚਾਇਤ ਹੋਣ ਜਾ ਰਹੀ ਹੈ। ਵੱਡੀ ਗਿਣਤੀ ਵਿੱਚ ਕਿਸਾਨ ਜਿਹੜੇ ਕਿ ਇਸ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੇ ਨੇ। ਦੂਜੇ ਪਾਸੇ ਚੰਡੀਗੜ੍ਹ ਤੋਂ ਕਿਸਾਨ ਭਵਨ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਥੋੜੀ ਦੇਰ ਦੇ ਵਿੱਚ SKM ਤੇ ਸ਼ੰਭੂ ਮੋਰਚੇ ਦੀ ਮੀਟਿੰਗ ਹੋਵੇਗੀ। ਸ਼ੰਭੂ ਮੋਰਚੇ ਦੇ ਵੱਲੋਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਚੁੱਕੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਪਹਿਲਾਂ ਹੀ ਸਾਫ਼ ਕਹਿ ਦਿੱਤਾ ਗਿਆ ਸੀ ਕਿ ਜ਼ਰੂਰ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਤਾਂ ਉਸੇ ਐਲਾਨ, ਉਸੇ ਜਾਣਕਾਰੀ ਦੇ ਮੁਤਾਬਿਕ ਹੁਣ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਇਸ ਮੀਟਿੰਗ ਦਾ ਹਿੱਸਾ ਬਣਨ ਦੇ ਲਈ ਪਹੁੰਚ ਚੁੱਕੇ ਨੇ। ਥੋੜੀ ਦੇਰ ਦੇ ਵਿੱਚ ਇਸ ਮੀਟਿੰਗ ਦੀ ਸ਼ੁਰੂਆਤ ਹੋਣੀ ਹੈ। ਇਸ ਤੋਂ ਪਹਿਲਾਂ ਵੀ ਗੱਲ ਕਰੀਏ ਤੇ ਇਸੇ ਏਕਤਾ ਦੇ ਮਤੇ ਨੂੰ ਲੈ ਕੇ ਬੈਠਕਾਂ ਦਾ ਦੌਰ ਚੱਲਿਆ, ਪਰ ਕੋਈ ਵੀ ਅਜਿਹਾ ਸਾਂਝਾ ਪ੍ਰੋਗਰਾਮ ਅਜੇ ਤੱਕ ਨਹੀਂ ਉਲੀਕਿਆ ਗਿਆ, ਕਿਸੇ ਤਰੀਕੇ ਦੀ ਅਜੇ ਤੱਕ ਕੋਈ ਅਜਿਹੀ ਸਹਿਮਤੀ ਨਹੀਂ ਬਣ ਸਕੀ।
ਤਾਂ ਅੱਜ ਦੀ ਇਸ ਮੀਟਿੰਗ ਤੇ ਵੀ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਕੀ ਅੱਜ ਏਕਤਾ ਦੇ ਮਤੇ ਨੂੰ ਲੈ ਕੇ ਗੱਲ ਅੱਗੇ ਵਧੇਗੀ, ਕਿ ਸਾਰੀਆਂ ਜਥੇਬੰਦੀਆਂ ਇੱਕ ਮੰਚ ਤੇ ਕਿਸਾਨੀ ਮੰਗਾਂ ਨੂੰ ਲੈ ਕੇ ਇਕੱਠੀਆਂ ਹੋਣਗੀਆਂ, ਕਿ ਸਾਂਝੇ ਤੌਰ ਤੇ ਕੀ ਅਗਲੀ ਰਣਨੀਤੀ, ਅਗਲੇ ਪ੍ਰੋਗਰਾਮ ਦਾ ਕੋਈ ਐਲਾਨ ਕੀਤਾ ਜਾਵੇਗਾ। ਅੱਜ ਦੀ ਇਸ ਮੀਟਿੰਗ ਤੋਂ ਬਾਅਦ 'ਚ ਕਾਫੀ ਹੱਦ ਤੱਕ ਇਹ ਸਾਰਾ ਕੁਝ ਸਪਸ਼ਟ ਹੋ ਜਾਵੇਗਾ। ਹਾਲਾਂਕਿ ਦੂਜੇ ਪਾਸੇ ਖਨੌਰੀ ਮੋਰਚੇ ਦੀ ਗੱਲ ਕਰੀਏ, ਉੱਥੇ ਕਿਉਂਕਿ ਮਹਾਪੰਚਾਇਤ ਰੱਖੀ ਗਈ ਹੈ, ਉਸ ਗੱਲ ਦਾ ਹੀ ਹਵਾਲਾ ਖਨੌਰੀ ਮੋਰਚੇ ਦੇ ਆਗੂ ਵੱਲੋਂ ਦਿੱਤਾ ਗਿਆ ਤੇ ਇਸ ਕਰਕੇ ਖਨੌਰੀ ਮੋਰਚੇ ਦਾ ਕੋਈ ਵੀ ਆਗੂ ਇਸ SKM ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਨਹੀਂ ਪਹੁੰਚ ਰਿਹਾ। ਪਰ ਸ਼ੰਭੂ ਮੋਰਚੇ ਦੇ ਆਗੂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਜ਼ਰੂਰ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਚੁੱਕੇ ਨੇ। ਤੁਹਾਨੂੰ ਖਨੌਰੀ ਬਾਰਡਰ ਦੀਆਂ ਤੇ ਚੰਡੀਗੜ੍ਹ ਤੋਂ ਕਿਸਾਨ ਭਵਨ ਦੀਆਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਇਹ ਦੋਵੇਂ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਨੇ, ਕਿਉਂਕਿ ਇੱਕ ਪਾਸੇ ਕਿੱਥੇ ਕਿ ਖਨੌਰੀ ਬਾਰਡਰ ਤੇ ਮੋਰਚੇ ਦਾ 1 ਸਾਲ ਪੂਰਾ ਹੋਣ ਤੇ ਮਹਾਪੰਚਾਇਤ ਰੱਖੀ ਗਈ ਹੈ, ਉਸ ਮਹਾਪੰਚਾਇਤ ਨੂੰ ਕਿਸਾਨ ਆਗੂ ਜਗਜੀਤ ਸਿੰਘ dallewal ਦੇ ਵੱਲੋਂ ਸੰਬੋਧਨ ਕੀਤਾ ਜਾਵੇਗਾ। ਉਹਨਾਂ ਦੇ ਸੰਬੋਧਨ ਦੇ ਵਿੱਚ ਵੀ ਉਹਨਾਂ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ, ਕੀ ਅਗਲਾ ਐਲਾਨ ਕੀਤਾ ਜਾਂਦਾ, ਅਗਲੀ ਰਣਨੀਤੀ ਦੱਸੀ ਜਾਂਦੀ ਹੈ ਜਾਂ 14 ਤਰੀਕ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ ਜਾਂ ਨਹੀਂ, ਉਸ ਤੇ ਵੀ ਜ਼ਰੂਰ ਨਜ਼ਰ ਰਹੇਗੀ। ਦੂਜੇ ਪਾਸੇ ਕੱਲ੍ਹ ਸ਼ੰਭੂ ਬਾਰਡਰ ਤੇ ਵੀ ਮਹਾਪੰਚਾਇਤ ਰੱਖੀ ਗਈ ਹੈ ਮੋਰਚੇ ਦਾ 1 ਸਾਲ ਪੂਰਾ ਹੋਣ ਤੇ, ਤੇ ਇਸ ਦੇ ਵਿਚਾਲੇ ਚੰਡੀਗੜ੍ਹ ਦੇ ਵਿੱਚ SKM ਯਾਨੀ ਕਿ sanyukt kisan morcha ਤੇ ਸ਼ੰਭੂ ਮੋਰਚੇ ਦੇ ਆਗੂਆਂ ਦੇ ਵਿਚਕਾਰ ਏਕਤਾ ਦੇ ਮਤੇ ਨੂੰ ਲੈ ਕੇ ਇਹ ਮੀਟਿੰਗ ਹੋਣ ਜਾ ਰਹੀ ਹੈ। ਹਾਲਾਂਕਿ ਏਕਤਾ ਦੇ ਮਤੇ ਨੂੰ ਕਾਫੀ ਦਿਨ ਹੋ ਚੁੱਕੇ ਨੇ, ਜੋ ਮੋਗਾ ਦੇ ਵਿੱਚ SKM ਦੇ ਵੱਲੋਂ ਮਹਾਪੰਚਾਇਤ ਕੀਤੀ ਗਈ ਸੀ, ਜੋ ਏਕਤਾ ਦਾ ਮਤਾ ਲਿਆਂਦਾ ਗਿਆ ਸੀ, ਪਰ ਹਾਲਾਂਕਿ ਇਹ ਸਵਾਲ ਅਜੇ ਵੀ ਬਰਕਰਾਰ ਹੈ ਕਿ ਏਕਾ ਹੋਵੇਗਾ ਕਿਵੇਂ, ਇਹ ਏਕਤਾ ਹੋਵੇਗੀ ਕਦੋਂ? ਆਖਰਕਾਰ ਜਦੋਂ ਸਾਰੀਆਂ ਜਥੇਬੰਦੀਆਂ ਦੀਆਂ ਕਿਸਾਨੀ ਮੰਗਾਂ ਇੱਕੋ ਹੀ ਨੇ, MSP ਦੀ ਕਾਨੂੰਨੀ ਗਰੰਟੀ ਸਣੇ ਹੋਰ ਜੋ ਮੰਗਾਂ ਕੇਂਦਰ ਸਰਕਾਰ ਦੇ ਅੱਗੇ ਰੱਖੀਆਂ ਜਾ ਰਹੀਆਂ ਨੇ, ਇੱਕੋ ਜਿਹੀਆਂ ਸਾਰੀਆਂ ਮੰਗਾਂ ਨੇ, ਤਾਂ ਫਿਰ ਕਿਉਂ ਸਾਰੀਆਂ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਕਿਉਂ ਨਹੀਂ ਹੋ ਰਹੀਆਂ? ਇਹ ਸਵਾਲ ਆਪਣੇ ਆਪ ਦੇ ਵਿੱਚ ਲਗਾਤਾਰ ਬਰਕਰਾਰ ਹੈ ਤੇ ਖੈਰ ਵੇਖਣਾ ਹੋਵੇਗਾ ਕਿ ਇਹਨਾਂ ਸਵਾਲਾਂ ਦਾ ਜਵਾਬ ਅੱਜ ਇਸ ਮੀਟਿੰਗ ਤੋਂ ਬਾਅਦ ਚ ਮਿਲਦਾ ਹੈ ਜਾਂ ਨਹੀਂ। ਤਾਂ ਦੋ ਤਸਵੀਰਾਂ, ਇੱਕ ਪਾਸੇ ਤੁਹਾਨੂੰ ਵਿਖਾ ਰਹੇ ਹਾਂ ਖਨੌਰੀ ਬਾਰਡਰ ਦੀਆਂ ਤਸਵੀਰਾਂ ਜਿੱਥੇ ਕਿ ਮਹਾਪੰਚਾਇਤ ਹੋ ਰਹੀ ਹੈ, ਦੂਜੇ ਪਾਸੇ ਚੰਡੀਗੜ੍ਹ ਕਿਸਾਨ ਭਵਨ ਦੇ ਥੋੜ੍ਹੀ ਦੇਰ ਦੇ ਵਿੱਚ SKM ਤੇ ਸ਼ੰਭੂ ਮੋਰਚੇ ਦੀ ਇਹ ਮੀਟਿੰਗ ਦੀ ਸ਼ੁਰੂਆਤ ਹੋਵੇਗੀ, ਉਹ ਵੀ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਤਾਂ ਖਨੌਰੀ ਬਾਰਡਰ ਤੋਂ ਲਗਾਤਾਰ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜੇ ਹੋਏ ਨੇ। ਚਰਨਜੀਤ, ਅਸੀਂ ਤਸਵੀਰਾਂ ਵੀ ਵੇਖ ਪਾ ਰਹੇ ਹਾਂ ਵੱਡੀ ਗਿਣਤੀ ਵਿੱਚ ਜੋ ਕਿ ਕਿਸਾਨ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੇ ਨੇ। ਫਿਲਹਾਲ ਕਿਸ ਤਰੀਕੇ ਦੀਆਂ ਇਹ ਤਸਵੀਰਾਂ, ਕਿਸ ਤਰੀਕੇ ਦੀ ਤਿਆਰੀ ਤੇ ਕਿੰਨੇ ਵਜੇ ਇਹ ਮਹਾਪੰਚਾਇਤ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਕਿੰਨੇ ਕੁ ਵਜੇ ਤੱਕ ਕਿਸਾਨ ਆਗੂ ਜਗਜੀਤ ਸਿੰਘ dallewal ਸੰਬੋਧਨ ਕਰਨਗੇ?
ਤਾਂ ਬਿਲਕੁਲ ਪ੍ਰਵਿੰਦਰ, ਤੁਹਾਨੂੰ ਦੱਸ ਦਈਏ ਕਿ ਇਹ ਸਟੇਜ ਤੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਸਟੇਜ ਦੇ ਉੱਪਰ ਤਕਰੀਬਨ 15 ਮਿੰਟ ਬਾਅਦ 11:30 ਵਜੇ ਦਾ ਜਿਹੜਾ ਸਮਾਂ ਹੈਗਾ ਰੱਖਿਆ ਹੋਇਆ, ਜਗਜੀਤ ਸਿੰਘ dallewal ਨੂੰ ਸਟੇਜ ਦੇ ਉੱਪਰ ਲਿਆਂਦਾ ਜਾਊਗਾ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ ਹੈ। ਤਾਂ ਪੂਰੇ ਦੇਸ਼ ਦੇ ਵਿੱਚੋਂ ਕਿਸਾਨ ਜਿਹੜੇ ਹੈਗੇ ਨੇ ਇੱਥੇ ਆ ਰਹੇ ਨੇ। ਤਾਮਿਲਨਾਡੂ ਦੇ ਕਿਸਾਨ ਇੱਥੇ ਆਏ ਨੇ, ਕਰਨਾਟਕਾ ਦੇ ਕਿਸਾਨ ਇੱਥੇ ਆਏ ਨੇ, ਤਾਂ ਪੰਜਾਬ, ਹਰਿਆਣਾ, ਰਾਜਸਥਾਨ ਹਰ ਜਗ੍ਹਾ ਤੋਂ ਜਿਹੜੇ ਨੇ ਕਿਸਾਨ ਇੱਥੇ ਪਹੁੰਚਣਾ ਸ਼ੁਰੂ ਹੋ ਰਹੇ ਨੇ। ਤਕਰੀਬਨ 12 ਵਜੇ ਦੇ ਲਗਭਗ ਜਿਹੜਾ ਹੈਗਾ ਇਕੱਠ ਵਧਣਾ ਸ਼ੁਰੂ ਹੋ ਜਾਏਗਾ ਤੇ ਜਿਹੜੀ ਇਹ ਸਟੇਜ ਦੀ ਕਾਰਵਾਈ ਸ਼ੁਰੂ ਹੋ ਜਾਊਗੀ। ਇਸ ਵਕਤ ਜਿਹੜੇ ਕਿਸਾਨ ਨੇ ਅਲੱਗ-ਅਲੱਗ ਜਗ੍ਹਾ ਦੇ ਉੱਪਰ, ਕਿਉਂਕਿ ਦੂਰੋਂ ਕਿਸਾਨਾਂ ਨੇ ਲੰਗਰਾਂ ਦੇ ਉੱਪਰ ਲੰਗਰ ਛਕ ਰਹੇ ਨੇ, ਤਾਂ ਜਿਹੜੀ ਵੱਡੀ ਕਾਰਵਾਈ ਆ ਉਹ ਇਸ ਸਟੇਜ ਦੇ ਉੱਪਰ ਹੋਊਗੀ। ਅੱਜ ਪੂਰਾ ਸਾਲ ਹੋ ਚੱਲਿਆ, ਪੂਰਾ ਸਾਲ ਇਸ ਜਗ੍ਹਾ ਦੇ ਉੱਪਰ, ਖਨੌਰੀ ਬਾਰਡਰ ਦੇ ਉੱਪਰ।
हमने पहले दो चिट्ठियां लिखी, तीसरी चिट्ठी कुछ समय पहले कुछ बातों पर अपनी बात स्पष्ट करने के लिए और अच्छी तरह से लिखी। और इससे पहले आप पटियाला में और दो मीटिंगें पातड़ा में हुई हमारी, और कुछ हमने आपस में बैठकर सुलझाई और दोनों ओर से ये समय मांगा गया। SKM ने भी समय मांगा भी हमें कुछ बातें के लिए समय चाहिए, तो हमने कहा सो चाहिए। तो उनकी अब नेशनल कोऑर्डिनेशन की मीटिंग हुई है, तो अब देखते हैं वो क्या बात लाते हैं। इसके बावजूद जो समय और डेट थी, समय का तो कोई डेट हमारे अनुकूल दोनों फोरमों के नहीं थी, क्योंकि हम कामों में बिजी थे। फिर भी हम समय निकाल कर, देखिए अब पहले राजस्थान का कार्यक्रम था, आज खनौरी का बड़ा प्रोग्राम है। इसी बीच आप जानते हैं हमारी एक KMM की यूनियन क्रांतिकारी, उनके ऊपर प्रधानमंत्री जो फेरी में जो केस था वो डाले, उनका बड़ा कार्यक्रम था। आज भी हमारे साथी लगे हुए हैं, अभी प्रबंधन हमने करना है। कल का कार्यक्रम है हमारा 13 का, एक साल पूरा हो रहा है शंभू बॉर्डर पर। आपके माध्यम से पूरे देश को, पंजाबियों को, हरियाणा को, राजस्थान को, यूपी के आम जनता को अपील करेंगे अधिक से अधिक कल के कार्यक्रम में पहुंचे। वो कार्यक्रम भी हम कर रहे हैं। इसके बावजूद ठीक है, हम समय निकाल कर आए हैं अपने भाइयों की बात सुनने के लिए, क्योंकि महत्वपूर्ण बात है कि एकता हो। बेशक आंदोलन में लोगों की शमूलियत बड़े तादाद पर है और ये जन आंदोलन बन गया। जिस तरह का पंजाब बंद हुआ, रेल रोको हुआ और जिस तरह से खनौरी में महापंचायत हुई, बड़ी बात थी। तो फिर भी देश के किसान मजदूर या पंजाबी ये चाहते हैं कि सभी किसान लीडर्स इकट्ठे हो। लीडर रह गए, लोग तो इकट्ठे हैं, पंजाबी भी चाहते हैं। इस लोगों की भावना को ध्यान में रखते हुए हम समय बिजी के बावजूद आज यहां पर अपने भाइयों से वार्ता करने के लिए आए। हाँ, बाकी बातें तो कुछ भी है, अभी मुझे लगता उचित नहीं है बात करना, ये मीटिंग के बाद आपसे बात करेंगे। लो।
ਤਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸਨ। ਇਸ ਮੀਟਿੰਗ ਨੂੰ ਲੈ ਕੇ ਆਸਵੰਦ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੀ ਰੁਝੇਵੇਂ ਨੇ, ਕੱਲ੍ਹ ਸ਼ੰਭੂ ਬਾਰਡਰ ਤੇ ਮਹਾਪੰਚਾਇਤ ਰੱਖੀ ਗਈ, ਪਰ ਫਿਰ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਜ਼ਰੂਰ ਮੀਟਿੰਗ ਚੋਂ ਕੋਈ ਜ਼ਰੂਰ ਚੰਗੀ ਖਬਰ, ਚੰਗਾ ਨਿਚੋੜ ਜੋ ਕਿ ਸਿੱਟਾ ਨਿਕਲ ਕੇ ਸਾਹਮਣੇ ਆਵੇਗਾ। ਤਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਜ਼ਰੂਰ ਇਸ ਮੀਟਿੰਗ ਨੂੰ ਲੈ ਕੇ ਆਸਵੰਦ ਨਜ਼ਰ ਆ ਰਹੇ ਨੇ। ਥੋੜ੍ਹੀ ਦੇਰ ਦੇ ਵਿੱਚ ਇਸ ਮੀਟਿੰਗ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਦੂਜੇ ਪਾਸੇ ਖਨੌਰੀ ਬਾਰਡਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਅੱਜ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਰੱਖੀ ਗਈ ਹੈ। ਵੱਡੀ ਗਿਣਤੀ ਦੇ ਵਿੱਚ ਕਿਸਾਨ ਇਸ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੇ ਨੇ। ਵੱਡੀ ਗਿਣਤੀ ਵਿੱਚ ਮਹਿਲਾਵਾਂ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ। ਦਰਅਸਲ 13 ਫਰਵਰੀ ਨੂੰ ਹੀ ਕਿਉਂਕਿ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਇਸ ਮੋਰਚੇ ਦੀ, ਕਿਸਾਨੀ ਅੰਦੋਲਨ ਦੀ ਸ਼ੁਰੂਆਤ ਕੀਤੀ ਗਈ ਸੀ ਤੇ ਇੱਕ ਸਾਲ ਪੂਰਾ ਹੋਣ ਤੇ ਇਹ ਮਹਾਪੰਚਾਇਤਾਂ ਕੀਤੀਆਂ ਜਾ ਰਹੀਆਂ ਨੇ।